ਹੁਣ ਮੈਂ ਫੋਨ ਕੀਤਾ, ਤੁਸੀਂ ਯਾਰ ਮੇਰੇ ਨਾਲ ਬਹਿਸ ਨਾ ਕਰ, ਮੇਰੀ ਇਹ ਗੱਲ ਸੁਣੋ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਵਧੀਆ।
ਜਦ ਆਪਣੇ ਕੋਲ ਮਸ਼ੀਨਰੀ ਕੋਈ ਨਹੀਂ ਹੈਗੀ।
ਮਸ਼ੀਨਰੀ ਕਿਹੜੀ?
ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ। ਬੋਲੋ। ਜਦ ਤੁਹਾਡੇ ਕੋਲ ਮੈਨਮੇਡ ਬੰਦੇ ਨਹੀਂ ਹੈ, ਠੀਕ ਹੈ? ਆ ਗਲੀ ਵਾਲਿਆਂ ਨੇ ਸਾਰਿਆਂ ਨੇ ਮਿਲ ਕੇ ਹੁਣ ਤਿੰਨ ਘੰਟੇ ਉੱਥੇ ਬੰਨ ਮਾਰਦੇ ਨੇ, ਠੀਕ ਹੈ? ਹਲੇ ਤੱਕ ਨਹੀਂ ਬੰਨ ਮਰਿਆ। ਹੁਣ ਦੂਜੀ ਗੱਲ ਸੁਣੋ।
ਇੱਧਰ ਆ ਪਾਣੀ।
ਕੋਈ ਬੱਚਾ ਬਿਮਾਰ ਹੋ ਗਿਆ ਤਾਂ ਐਮਐਲਏ ਨੂੰ ਆ ਕੇ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ।
ਮੇਰੀ ਗੱਲ ਸੁਣੋ, ਜੇ ਇਕੱਲੇ ਤੁਹਾਡੇ ਵੜਿਆ ਹੋਵੇ, ਲੁਧਿਆਣੇ ਅੰਦਰ ਹੁਣ ਮੁਸੀਬਤ ਆਈ ਹੈ।
ਹੌਲੀ ਹੌਲੀ।
ਭਾਜੀ, ਮੁਸੀਬਤ ਆਈ ਹੈ ਤਾਂ
ਉਹ ਹੱਲ ਹੈਗਾ ਭਾਜੀ ਦਾ ਹੱਲ ਹੀ ਹੈ ਨਹੀਂ ਕੋਈ। ਦੱਸੋ ਨਾਲ ਦਾ ਕੀ ਹੱਲ ਕਰੀਏ? ਨਾਲ ਦਾ
ਇੱਕ ਦਰਿਆ ਦੀ ਬਣਾਵਾਂ।
ਕਮਾਲ ਦੀ ਗੱਲ ਹੈ ਜੇ।
ਇੱਕ ਘੰਟੇ ਵਿੱਚ ਚਾਰ ਫੁੱਟ ਪਾਣੀ ਵੱਧ ਗਿਆ। ਇਹਦਾ ਹੱਲ ਕੀ?
ਚਲੋ ਮੈਂ ਉਹਦੀ ਗੱਲ ਮੰਨ ਗਿਆ।
ਕਿਹੜੀ ਗੱਲ ਦੱਸੋ, ਕਿਹਦੇ ਕੋਲ ਹੱਲ ਹੈ?
ਤੁਸੀਂ ਇੱਥੇ ਹੀ ਆ ਜਾਓ ਫਿਰ। ਬੰਨ ਵੱਧ ਗਿਆ, ਤੁਸੀਂ ਬੰਦੇ ਭੇਜ ਕੇ ਉੱਥੇ ਬੰਨ ਤਾਂ ਮਰਵਾਉਂਦੇ ਘੱਟੋ ਘੱਟ। ਉਹ ਦਾ ਭੇਜੋ, ਉਹ ਦਾ ਕੀ ਭੇਜ ਉੱਥੇ ਵੋਟਾਂ ਲੈਣੀਆਂ ਉਹਨਾਂ ਤੁਰੇ ਆਉਣਾ ਉਹਨੇ। ਮੈਂ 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 ਗੌਰਵ ਨੂੰ ਪੁੱਛ ਲਿਓ, ਅੰਜੂ ਅੰਜੂ ਮੂਹਰੇ ਖੜਾ ਤਾ। ਅਸੀਂ ਅੱਜ ਤੱਕ ਮੈਂ ਕਹੀ ਅੱਜ ਤੱਕ
ਉਹਨਾਂ ਦੀ ਬਾਂਹ ਉਹ ਅੰਕਲ ਆਉਂਦੇ, ਉਹ ਪਰੇ ਆਉਂਦੇ ਨੇ ਪੀਲੀ ਸ਼ਰਟ ਵਾਲੇ।
ਉਹਦੀ ਹਮੇਸ਼ਾ ਤਾਰੀਫ ਕੀਤੀ ਹੈ।
ਹੂੰ, ਉਹ ਰੇ।
ਉਹਦੇ ਖਿਲਾਫ ਉਹ ਘੱਟੋ ਘੱਟ ਥੋੜੀ ਮਾਤਾ ਕਰਵਾਓ। ਉਹ ਤੁਸੀਂ ਉੱਥੇ ਉਹ ਮੁੰਡਾ ਲੰਗਰਦਾਰ ਬਿਠਾਇਆ ਹੋਇਆ ਉਹਨੂੰ, ਉਹ ਏਦਾਂ ਬੈਠਾ ਵਾ, ਉਹ ਵਿਚਾਰਾ ਕੀ ਕਰੂਗਾ? ਫਿਰ ਮੈਂ ਮੈਂ ਭਾਈ ਸਾਹਿਬ ਨੂੰ ਫੋਨ ਕੀਤਾ, ਮੇਰੀ ਗੱਲ ਸੁਣੋ, ਮੈਂ ਭਾਈ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਭਾਈ ਸਾਹਿਬ
ਸਟਾਪ ਕਰ ਦੇ, ਫਿਰ ਦਰਿਆ ਦੀ ਬਣਾਵਾਂਗੇ।
ਹੈਂ?
ਸਟਾਪ ਕਰ ਲੈ, ਦਰਿਆ ਦੀ ਬਣਾਵਾਂਗੇ।
ਕੀ ਹੋ ਗਿਆ? ਬਾਰਾਂ ਸਾਲ ਹੋ ਗਏ।